ਅੰਕਲ, ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ ਨਾ।
हम्म, वो तो नंबर है बस, उम्र तो नंबर है।
ਆ ਜਾਓ। ਯਾ ਸ਼ਿਮਲੇ ਤੋਂ ਚੱਲ ਕੇ ਆਪਾਂ ਪਹੁੰਚ ਗਏ ਹੁਣ ਨਾਰਕੰਡਾ। ਵੀ ਹਰ ਇੱਕ ਜਗ੍ਹਾ ਦਾ ਆਪਣਾ ਟੇਸਟ ਹੈ ਨਾ, ਤੇ ਇਹਦਾ ਆਪਣਾ ਟੇਸਟ ਹੈ ਨਾ, ਤੇ ਹਰ ਇੱਕ ਟੇਸਟ ਬੰਦੇ ਨੂੰ ਟੇਸਟ ਕਰਨਾ ਚਾਹੀਦਾ ਹੈ, ਤਾਂਹੀਓ ਟੇਸਟ ਦਾ ਅਲੱਗ-ਅਲੱਗ ਟੇਸਟਾਂ ਦਾ ਪਤਾ ਲੱਗਦਾ ਨਾ। ਤੇ ਤੁਹਾਡਾ ਸਾਰਿਆਂ ਦਾ ਵੀ ਕਿਤੇ ਨਾ ਕਿਤੇ ਅੰਦਰੋਂ ਅੰਦਰ ਹੈਗਾ ਇਹ ਟੇਸਟ। ਭਾਈ, ਹਾਟੂ ਪੀਕ ਕਿਧਰ ਹੈ?
बीच वाला रास्ता है भैया, नैरो स्टीप रोड है। अगर ड्राइव स्किल सही है तो लेके जाओ, नहीं तो।
ਤੇ ਕਾਫੀ ਡਿਫਿਕਲਟ ਸੀਗਾ ਰੋਡ, ਤੇ ਸਿੰਗਲ ਰੋਡ ਆ, ਚੜ੍ਹਾਈ ਚੜ੍ਹਾਈ ਆ, ਟੌਪ ਤੇ ਆ ਗਏ ਆ। ਵਿਊ ਨਾਰਕੰਡਾ ਆ ਕੇ ਜਦੋਂ ਆਪਾਂ ਕਾਫੀ ਟਫ ਆ ਰੋਡ, ਤੇ ਜਿਹਦੀ ਡਰਾਈਵਿੰਗ ਸਕਿੱਲਸ ਵਧੀਆ ਉਹੀ ਖੁਦ ਗੱਡੀ ਲੈ ਕੇ ਆਇਓ ਕਿਉਂ।
ये मंदिर भी बंद।
अच्छा, मंदिर बर्फ पड़ता है?
जी जी यहाँ कम से कम दस पंद्रह फीट बर्फ पड़ती है।
कितने आप हमारी ये वीडियो देख के ना बहुत लोगों का मन करेगा यार हम घर बैठे हैं, अरे ये कहाँ कहाँ घूम के आ गए, वो ट्रैक किया और ये देखो यार इनकी है ना।
मन करेगा बिल्कुल, कहाँ कहाँ, बिल्कुल बिल्कुल।
और जो लोग ना देखो कई लोग ना कोसते रहते हैं, कोसते रहते हैं यार, अरे कोसना बंद करो यार, इधर देखो आंटी आप।
हाँ बिल्कुल। अरे ये तो बहुत अच्छे मिले, ये ये हमारे जैसे ही हैं, देखते हैं वो सारा दुनिया घूम चुके हैं सारे।
ਸ਼ਿਮਲੇ ਤੋਂ ਚੱਲ ਕੇ ਆਪਾਂ ਪਹੁੰਚ ਗਏ ਹੁਣ ਨਾਰਕੰਡਾ, ਔਰ ਇੱਥੇ ਦੇਖਾਂਗੇ ਆਪਾਂ ਹਾਟੂ ਪੀਕ ਮੰਦਿਰ ਵੀ ਆ, ਤੇ ਕਹਿੰਦੇ ਤਿੰਨ ਸੌ ਸੱਠ ਉੱਥੇ ਵੈਲੀ ਆ, ਜਾਣੀ ਗੱਬੇ ਖੜੇ ਹੋ ਕੇ ਆਲੇ ਦੁਆਲੇ ਵਿਊ ਬਹੁਤ ਸ਼ਾਨਦਾਰ ਆ, ਬਹੁਤ ਮਸ਼ਹੂਰ ਆ, ਬਹੁਤ ਟੂਰਿਸਟ ਆਉਂਦੇ ਆ। ਤੇ ਆਪਾਂ ਆਏ ਆ ਤੇ ਵੀ ਦੇਖਣਾ ਤਾਂ ਬਣਦਾ ਹੈ ਨਾ ਆਪਣਾ ਵੀ। ਤੇ ਪਹਿਲਾਂ ਪੁੱਛਣਾ ਪਊਗਾ ਇੱਥੋਂ ਹਾਟੂ ਪੀਕ, ਜਾਂ ਪੁੱਛਤੇ ਹੈ। ਵੇਟ, ਹੈਲੋ ਭਾਈ, ਹਾਟੂ ਪੀਕ ਕਹਾਂ ਹੈ
यहाँ से आगे सीधे चले जाओ।
ਜੀ?
यहाँ से मतलब आपको एक किलोमीटर बाद गेट आएगा बड़ा सा।
ਰਾਈਟ ਲੈਫਟ?
मतलब सीधे चले जाओ ना इस रोड में जो आगे है, मतलब वहां से मतलब सेंटर वाला रोड पकड़ लेना ऊपर को।
ਓਕੇ। ਤੋ ਥੋੜਾ ਬਾਹਰ ਨਿਕਲ ਗਿਆ ਨਾਰਕੰਡਾ ਤੋਂ, ਤੇ ਚਲਤੇ ਆ ਦੇਖਤੇ ਆ। ਵਿਊ ਬਹੁਤ ਸ਼ਾਨਦਾਰ ਆ, ਬਹੁਤ ਵਧੀਆ ਵਿਊ ਹੈ ਨਾ। ਤੇ ਧੁੰਦ ਇੰਨੀ ਪਈ ਹੋਈ ਸੀਗੀ ਨਾ ਬਈ ਕਿਆ ਬਾਤ ਹੈ। ਵੈਦਰ ਵਧੀਆ ਆ, ਪਿੱਛੇ ਟੈਂਪਰੇਚਰ ਥੋੜਾ ਘੱਟ ਸੀ, ਇੱਥੇ ਦਾ ਹੈਗਾ ਅਠਾਰਾਂ। ਔਰ ਜਿਹੜੀ ਇੱਥੇ ਦੀ ਹਰਿਆਲੀ ਆ ਨਾ, ਓਏ ਹੋਏ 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 ਹੋਏ, ਕਿਆ ਹੀ ਬਾਤਾਂ। ਆਹ ਤੇ ਇਹ ਇਹਨਾਂ ਨੇ ਇੱਥੇ ਲੱਕੜ ਦੀਆਂ ਟੋਕਰੀਆਂ ਬਣਾ ਬਣਾ ਕੇ ਰੱਖੀਆਂ। ਸ਼ਾਪਿੰਗ ਕਰਾਂਗੇ ਬਾਅਦ ਵਿੱਚ ਨਾ, ਪਹਿਲਾਂ ਦੇਖੀਏ ਹਾਟੂ ਪੀਕ। ਔਰ ਹਾਟੂ ਪੀਕ ਤੋਂ ਬਾਅਦ ਫਿਰ ਇੱਥੇ ਹਾਟੂ ਪੀਕ ਦੇ ਲਾਗੇ ਇੱਕ ਮੰਦਿਰ ਆ, ਤੇ ਉਸ ਤੋਂ ਬਾਅਦ ਫਿਰ ਆਪਣਾ ਹੈਗਾ ਅਗਲਾ ਡੈਸਟੀਨੇਸ਼ਨ ਹੈਗਾ ਸਾਂਗਲਾ। ਓਕੇ, ਤੇ ਸਾਂਗਲਾ ਸੇ ਆਗੇ ਹੋਗਾ, ਸਾਂਗਲਾ ਤੋਂ ਅੱਗੇ ਹੋਗਾ ਚਿਰਕੁਟ। ਅਗਰ ਸਾਂਗਲਾ ਟਾਈਮ ਨਾਲ ਪਹੁੰਚ ਗਏ ਤਾਂ ਸਾਂਗਲਾ ਰੁਕਾਂਗੇ, ਨਹੀਂ ਤਾਂ ਫਿਰ ਚਿਰਕੁਟ। ਚਿਰਕੁਟ ਤਾਂ ਫਿਰ ਕਿਆ ਹੀ ਬਾਤ ਹੈ ਨਾ। ਤੋ ਆਜੋ ਦੇਖੀ ਜਾਇਓ, ਐਡਵੈਂਚਰ ਨਾਲ ਭਰਪੂਰ ਆਨੰਦ ਆਊਗਾ ਪੂਰਾ, ਐਕਸਾਈਟਮੈਂਟ ਪੂਰੀ ਆਪਣੀ ਵੀ ਨਾ, ਕਿਉਂਕਿ ਇਸ ਰੂਟ ਦੇ ਉੱਤੇ ਮੈਂ ਫਸਟ ਟਾਈਮ ਆ ਰਿਹਾ ਨਾ। ਤੇ ਬਾਕੀ ਦੇਖੋ ਨਜ਼ਾਰੇ ਇੱਥੇ ਦੇ ਬਿਲਕੁਲ ਡਿਫਰੈਂਟ ਆ, ਜਾਣੀ ਹਰ ਚੀਜ਼ ਦਾ ਅਲੱਗ ਟੇਸਟ ਆ। ਜਿੱਦਾਂ ਮੈਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀਗੀ, ਜਿਹੜੀ ਸੀਗੀ ਸੱਚ ਪਾਸ ਵਾਲੀ ਨਾ, ਵੀ ਹਰ ਇੱਕ ਜਗ੍ਹਾ ਦਾ ਆਪਣਾ ਟੇਸਟ ਹੈ ਨਾ ਤੇ ਇਹਦਾ ਆਪਣਾ ਟੇਸਟ ਹੈ ਨਾ, ਤੇ ਹਰ ਇੱਕ ਟੇਸਟ ਬੰਦੇ ਨੂੰ ਟੇਸਟ ਕਰਨਾ ਚਾਹੀਦਾ ਹੈ, ਤਾਂਹੀਓ ਟੇਸਟ ਦਾ ਅਲੱਗ-ਅਲੱਗ ਟੇਸਟਾਂ ਦਾ ਪਤਾ ਲੱਗਦਾ ਨਾ। ਇਸ ਲਈ ਆਪਣਾ ਵੀ ਇਹ ਟੇਸਟ ਚੈੱਕ ਕਰਨਾ ਹੈ ਅੱਜ। ਕਿਆ ਬਾਤ ਆ, ਇਹਦਾ ਗੱਲ ਬਣ ਗਈ। ਦੇਖੋ, ਹਰ ਚੀਜ਼ ਦਾ ਆਪਣਾ ਟੇਸਟ ਹੁੰਦਾ, ਟੇਸਟ ਬਹੁਤ ਤਰ੍ਹਾਂ ਦੇ ਆ, ਹਰ ਟੇਸਟ ਹਰ ਇੱਕ ਦਾ ਟੇਸਟ ਅਲੱਗ-ਅਲੱਗ ਆ ਨਾ, ਔਰ ਸਾਡਾ ਟੇਸਟ ਇਹ ਆ ਨੇਚਰ, ਤੇ ਅਸੀਂ ਵੀ ਇਹ ਟੇਸਟ ਚੈੱਕ ਕਰਨ ਆਏ ਆ, ਤੇ ਤੁਸੀਂ ਵੀ ਕਰੋ ਸਾਡਾ ਟੇਸਟ, ਤੇ ਤੁਹਾਡਾ ਸਾਰਿਆਂ ਦਾ ਵੀ ਕਿਤੇ ਨਾ ਕਿਤੇ ਅੰਦਰੋਂ ਅੰਦਰ ਹੈਗਾ ਇਹ ਟੇਸਟ। ਕਈ ਬਾਹਰ ਕੱਢ ਲੈਂਦੇ, ਕਈ ਨਹੀਂ ਕੱਢਦੇ, ਪਰ ਹੈਗਾ ਅੰਦਰ ਸਾਰਿਆਂ ਦੇ ਆਏ, ਰਾਈਟ। ਤੇ ਚਲੋ ਲਓ ਨਜ਼ਾਰੇ ਤੇ ਦੇਖੀ ਚਲੋ, ਤੇ ਅਸੀਂ ਤੁਹਾਨੂੰ ਦਿਖਾਈ ਜਾਣਾ ਆ। ਤੇ ਕਈ ਬੰਦੇ ਇਦਾਂ ਦੇ ਵੀ ਆ ਤੇ ਜਿਹੜੇ ਕਹਿੰਦੇ ਤੂੰ ਯਾਰ ਹੱਸਦਾ ਬਹੁਤ ਆ, ਫਿਰ ਭਰਾਵਾ ਮੈਂ ਹੋਰ ਰੋਵਾਂ? ਹਾਂ, ਜੇ ਤੁਹਾਨੂੰ ਆਪਣੇ ਕੰਮ 'ਚ ਆਨੰਦ ਆਉਂਦਾ ਯਾਰ ਤੇ ਮੈਂ ਹੱਸਣਾ ਚਾਹੀਦਾ ਕਿ ਨਹੀਂ ਚਾਹੀਦਾ? ਚਾਹੀਦਾ ਨਾ। ਤੇ ਮੈਂ ਹੱਸੋ, ਜੇ ਤੁਸੀਂ ਨਹੀਂ ਹੱਸਣਾ ਨਾ ਹੱਸੋ, ਠੀਕ ਹੈ ਨਾ? ਅਸੀਂ ਤਾਂ ਖੁਸ਼ ਹੋਈਦਾ ਨਾ, ਆਨੰਦ ਆਉਂਦਾ ਆਪਣੇ ਕੰਮ ਦੇ ਵਿੱਚ ਤੇ ਦਿਲੋਂ ਕਰੀਦਾ ਆ। ਲਓ ਜੀ, ਹੈ ਹੱਟੂ ਟੈਂਪਲ ਯਹਾਂ ਸੇ ਪੁੱਛਤੇ ਹੈਂ। ਓਕੇ ਜੀ, ਮਿਲਦੇ ਆ ਥੋੜਾ ਜਿਹਾ ਅੱਗੇ ਜਾ ਕੇ। ਹਾਟੂ ਟੈਂਪਲ ਇੱਧਰ ਹੈ, हाटू पीक, हाटू पीक ये छः किलोमीटर है यहाँ से। ਇਹਨੂੰ ਪੁੱਛਦੇ ਭਰਾ ਨੂੰ, भाई हाटू पीक किधर है?
बीच वाला रास्ता है भैया, नैरो स्टीप रोड है। अगर ड्राइव स्किल सही है तो लेके जाओ, नहीं तो लोकल टैक्सी भी अवेलेबल है।
अरे नहीं नहीं, कोई बात नहीं, बाबा जी की कृपा है, तेरा भाई यूट्यूबर है।
कोई बात नहीं, बीच।
हाँ, तो बाकी तो भगवान की कृपा है, एक्सपर्ट तो नहीं हूँ पर उसकी दया से चलते रहते हैं।
बहुत बढ़िया, बहुत बढ़िया।
Thank you मेरा भरा।
हमारा काम गाइड करना है।
अरे बड़े बढ़िया बात है। मेरा मैं जाऊंगा काजा, अभी यहाँ से काजा निकलूंगा। मेरा चैनल है Great Telecast, एडवेंचर ही करते हैं।
कोई ना, ठीक है।
अ, क्या नाम है आपका?
मनोज नाम है।
Okay good. ਤੇ ਲਓ ਜੀ, ਭਰਾ ਕਹਿੰਦਾ ਆ ਵੀ ਜਿਹੜਾ ਇਹ ਰੋਡ ਆ ਨਾ, ਇਹ ਰੋਡ ਬਹੁਤ ਵਧੀਆ ਆ ਕਹਿੰਦਾ, ਤੇ चलते हैं इस रोड पे। कहता सड़क का नाम है हाटू देवी मंदिर मार्ग, कुल लंबाई छः किलोमीटर, यहाँ सड़क पर केवल कार, जीप तथा जिप्सी योग्य है। ਤੇ ਚਲੋ ਜੀ, ਵਾਹਿਗੁਰੂ ਸੱਚਿਆ ਪਾਤਸ਼ਾਹ ਕਿਰਪਾ ਕਰਨੀ, ਅੰਗ ਸੰਗ ਸਹਾਈ ਰਹਿਣਾ ਜੀ। ਤੇ ਆਜੋ ਚਲੀਏ ਹੁਣ ਹਾਟੂ ਪੀਕ। ਇਹ ਡੇਂਜਰਸ ਰੋਡ ਆ। ਡੇਂਜਰਸ ਕੀ ਆ ਯਾਰ? ਇਹ ਡੇਂਜਰਸ ਤੁਹਾਡੀ ਸੋਚ ਆ ਨਾ। ਅਗਰ ਤੁਹਾਡੀ ਸੋਚ ਤੁਹਾਡੇ ਕਾਬੂ ਦੇ ਵਿੱਚ ਆ ਨਾ, ਔਰ ਤੁਹਾਡਾ ਦਿਲ ਔਰ ਦਿਮਾਗ, ਮੇਰਾ ਮੰਨਣਾ ਆ, ਆਪਣਾ ਕਹਿਣਾ ਮੰਨਦੇ ਆ, ਤਾਂ ਫਿਰ ਯਾਰ ਕੋਈ ਵੀ ਨਾਮੁਮਕਿਨ ਵਾਲੀ ਚੀਜ਼ ਤਾਂ ਹੈ ਹੀ ਨਹੀਂ ਹੈਗੀ ਨਾ। ਤੇ ਤੁਹਾਡਾ ਭਰਾ ਸੋਲੋ ਤੇ ਤੁਹਾਡਾ ਭਰਾ ਸੋਲੋ ਟਰੈਵਲਰ, ਤੇ ਸੋਲੋ ਟਰੈਵਲਿੰਗ ਤੇ ਪਹਿਲਾਂ ਨਹੀਂ ਕਰਦਾ ਹੁੰਦਾ ਸੀ ਮੈਂ ਯਾਰ। ਤੇ ਇੱਕ ਆਪਣਾ ਭਰਾ ਆ ਕਾਕਾ ਰਾਈਡਰ ਤੇਰਾਂ ਤੇਰਾਂ ਕਾਕਿਆ, ਤੇ ਉਹਨੇ ਮੈਨੂੰ ਕਿਹਾ, ਕਹਿੰਦਾ ਭਾਜੀ ਤੂੰ ਇਕੱਲਾ ਵੀ ਜਾ ਕੇ ਦੇਖ। ਉਹ ਐਸਾ ਮੈਨੂੰ ਉਹਨੇ ਇਕੱਲੇ ਨੂੰ ਭੇਜਿਆ ਤੇ ਬਟ ਹੁਣ ਸਵਾਦ ਆਉਂਦਾ ਪੂਰਾ ਯਾਰ, ਆਨੰਦ ਆ ਪੂਰਾ। ਤੇ ਸਿੰਗਲ ਰੋਡ ਆ ਇਹ ਤਾਂ। ਉਹ ਕਹਿੰਦਾ ਅਗਰ ਤਾਂ ਤੁਹਾਡੀ ਡਰਾਈਵਿੰਗ ਡਰਾਈਵਿੰਗ ਸਕਿੱਲਸ ਹੈਗੀਆਂ ਹੈ ਨਾ, ਵਧੀਆ ਹੈ ਤੁਹਾਡੀ ਡਰਾਈਵਿੰਗ ਸਕਿੱਲ, ਤਾਂ ਫਿਰ ਤੁਸੀਂ ਲੈ ਕੇ ਜਾਓ ਨਾ ਗੱਡੀ ਆਪਣੀ, ਰਾਈਟ? ਅਦਰਵਾਈਜ਼ ਟੈਕਸੀਆਂ ਹੈਗੀਆਂ ਉਹਨਾਂ ਦੇ ਕੋਲ ਨਾ। ਇਦਾਂ ਦਾ ਰੋਡ ਮੈਂ ਦੇਖਿਆ ਸੀਗਾ ਜਦੋਂ ਅਸੀਂ ਗਏ ਸੀਗੇ, ਕਿਆ ਬੋਲਦੇ ਆ, ਲੇਹ ਤੋਂ ਆ ਰਹੇ ਸੀਗੇ ਤੇ ਕਾਰਗਿਲ ਲੰਘ ਕੇ ਤੇ ਰਾਈਟ ਟਰਨ ਪਹਾੜ ਦੇ ਉੱਪਰ ਚੜ੍ਹਨਾ ਪੈਂਦਾ, ਪੂਰਾ ਪੱਥਰ ਦਾ ਪਹਾੜ ਆ ਨਾ, ਤੇ ਉਹਦੇ ਉੱਪਰ ਜਾ ਕੇ ਕਿਆ ਬੋਲਤੇ ਆ ਉਹਨੂੰ, ਉੱਥੇ ਸੀਗਾ ਪਾਕਿਸਤਾਨ ਦਾ ਬਾਰਡਰ ਦੀਦਾ ਉੱਥੋਂ ਨਾ। ਤੇ ਜਦੋਂ ਆਪਣੀ ਉੱਥੇ ਉਹਨਾਂ ਨਾਲ ਲੜਾਈ ਹੋਈ ਸੀ ਪਾਕਿਸਤਾਨ ਦੇ ਨਾਲ ਨਾ, ਤੇ ਸਾਡੇ ਤੇ ਹਮਲਾ ਕੀਤਾ ਸੀ ਇੰਡੀਆ ਦੇ ਉੱਤੇ, ਤੇ ਉੱਥੇ ਬੰਕਰ ਬਣੇ ਹੋਏ ਆ ਉਦੋਂ, ਉਹ ਸਾਡਾ ਇੰਡੀਆ ਦਾ ਬੰਕਰ ਵੀ ਉੱਥੇ ਸਾਰਾ ਦਿਖਾਈ ਦੇ ਰਿਹਾ ਸਾਰਾ ਕੁਝ, ਤੇ ਉਹ ਉੱਥੇ ਉਹ ਸਾਹਮਣੇ ਦੀਦਾ ਨਾ ਉਹ, ਤੇ ਉਹ ਦੇਖਣ ਗਏ ਸੀਗੇ ਆਪਾਂ ਉੱਥੇ। ਤੇ ਉਹ ਵੀ ਰੋਡ ਇਦਾਂ ਦਾ ਹੀ ਹੈ ਨਾ, ਸਿੰਗਲ ਰੋਡ ਆ ਤੇ ਵਧੀਆ ਵਿਊ ਆ, ਸ਼ਾਨਦਾਰ ਆ। ਤੇ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਆ, ਤੇ ਜਿਹੜਾ ਜਿਹੜਾ ਪਹਿਲਾਂ ਤੋਂ ਇਸ ਜਗ੍ਹਾ ਤੇ ਆਇਆ ਆ ਉਹ ਜ਼ਰੂਰ ਦੱਸਿਓ। ਤੇ ਇਹ ਆ ਗਿਆ ਹਾਟੂ ਮੰਦਿਰ, ਰਹਿ ਗਿਆ ਪੰਜ ਕਿਲੋਮੀਟਰ ਯਹਾਂ ਸੇ। ਤੋ ਯਾਰ ਹਿੰਦੀ ਥੋੜੀ ਡਿਫਿਕਲਟ ਹੋ ਜਾਂਦੀ ਬੋਲਣੀ। ਅੱਛਾ ਇੱਕ ਬੰਦਾ, ਹਾਂ ਇੱਕ ਇੱਕ ਮੇਰੇ ਕੋਲ ਇੱਕ ਕਮੈਂਟ ਮੈਨੂੰ ਹੋਰ ਆਇਆ ਸੀਗਾ, ਮੈਨੂੰ ਕਹਿੰਦਾ ਕਹਿੰਦਾ ਭਾਜੀ ਤੁਸੀਂ ਬੋਲਦੇ ਬਹੁਤ ਆ, ਬਾਕੀ ਤਾਂ ਗੱਲ ਬਹੁਤ ਵਧੀਆ ਆ। ਮੈਂ ਕਿਹਾ ਭਰਾਵਾ YouTube ਸਾਨੂੰ ਬੋਲਣ ਦੇ ਪੈਸੇ ਦਿੰਦਾ ਆ, ਹਨਾ, ਠੀਕ ਹੈ ਨਾ। ਮੈਂ ਤਾਂ ਬੋਲਣਾ ਸ਼ੁਰੂ ਕੀਤਾ ਆ, ਪਹਿਲਾਂ ਤਾਂ ਬੋਲ ਹੀ ਨਹੀਂ ਹੁੰਦਾ ਸੀਗਾ। ਤੇ ਜੇ ਥੋੜਾ ਬਹੁਤਾ ਬੋਲਦੇ ਆ ਤਾਂ ਯਾਰ ਐਕਸੈਪਟ ਕਰ ਲਿਆ ਕਰੋ, ਅਸੀਂ ਕਿਹੜਾ ਗਲਤ ਬੋਲਦੇ ਆ, ਬੋਲ ਤਾਂ ਅੱਛੇ ਬੋਲ ਬੋਲਦੇ ਆ ਨਾ, ਰਾਈਟ। ਇਹ ਹੀ ਆ, ਕਦੀ ਸਕ੍ਰਿਪਟਡ ਨਹੀਂ ਬੋਲੇ, ਜੋ ਬੋਲੇ ਆ ਔਨ the spot ਬੋਲੇ ਆ, ਜੋ ਦਿਲ ਚ ਆਉਂਦਾ ਉਹ ਬੋਲੇ ਆ। ਕਦੀ ਸੋਚ ਕੇ ਇਹ ਨਹੀਂ ਸੋਚ ਕੇ ਬੋਲੇ ਵੀ ਹਾਂ ਵੀ ਇਦਾਂ ਬੋਲਣਾ, ਜੋ ਜ਼ਬਾਨ ਤੇ ਆ ਗਿਆ ਉਹ ਬੋਲ ਦਿੱਤਾ, ਔਰ ਅੱਛਾ ਹੀ ਬੋਲ ਬੋਲਿਆ ਜਦੋਂ ਵੀ ਬੋਲਿਆ ਨਾ, ਰਾਈਟ। ਅਗਰ ਤੁਹਾਨੂੰ ਨਹੀਂ ਕੋਈ ਅੱਛੀ ਗੱਲ ਲੱਗੀ ਤਾਂ ਜ਼ਰੂਰ ਕਮੈਂਟਾਂ 'ਚ ਦੱਸਿਆ ਕਰੋ, ਕਿਸੇ ਦੇ ਸ਼ਾਨ ਦੇ ਖਿਲਾਫ ਨਹੀਂ ਕਦੀ ਬੋਲੇ ਨਾ, ਓਕੇ। ਤੇ ਬਾਕੀ ਦੇਖਿਓ, ਇਹ ਲੋ ਜੀ ਹਾਰਨ ਵਜਾਏ। ਐਕਚੁਅਲੀ ਇੱਕ ਦਿੱਕਤ ਆਉਂਦੀ ਆ ਸੋਲੋ ਟਰੈਵਲਿੰਗ ਦੇ ਵਿੱਚ ਨਾ, ਹੈ ਤਾਂ ਬਹੁਤ ਆਨੰਦ ਆ ਨਾ, ਬਟ ਜਦੋਂ ਤੁਸੀਂ ਸ਼ੂਟ ਕਰਦੇ ਆ ਨਾ, ਉਦੋਂ ਥੋੜਾ ਜਿਹਾ ਥੋੜਾ ਜਿਹਾ ਜਿੱਦਾਂ ਜ਼ਿਆਦਾ ਥੋੜਾ ਜਿਹਾ ਧਿਆਨ ਦੇਣਾ ਪੈਂਦਾ ਡਰਾਈਵਿੰਗ ਦੇ ਉੱਤੇ। ਇੱਕ ਹੱਥ ਨਾਲ ਤੁਸੀਂ ਕੈਮਰਾ ਫੜਿਆ ਹੁੰਦਾ, ਇੱਕ ਹੱਥ ਦੇ ਨਾਲ ਤੁਸੀਂ ਸਟੀਅਰਿੰਗ ਫੜਿਆ ਹੁੰਦਾ ਨਾ, ਤੇ ਹਿੱਲ ਏਰੀਆ ਹੁੰਦਾ, ਸਿੰਗਲ ਰੋਡ ਆ, ਮੂਹਰਿਓਂ ਵੀ ਗੱਡੀ ਆ ਸਕਦੀ ਆ, ਉਹ ਥੋੜਾ ਡਿਫੀ ਡਿਫੀਕਲਟ ਹੈ ਨਾ। ਤੇ ਬਾਕੀ ਕੋਈ ਨਹੀਂ, ਯੂਜ਼ ਟੂ ਹੋ ਗਏ ਆ। ਤੇ ਹੌਲੀ ਚੱਲਣਾ, ਜਿੱਥੇ ਇਦਾਂ ਦੀ ਜਗ੍ਹਾ ਆ ਜਾਂਦੀ ਆ, ਮੰਨ ਲਓ ਵੀ ਸ਼ੂਟ ਵੀ ਕਰਨਾ ਆ, ਉੱਥੇ ਥੋੜਾ ਹੌਲੀ ਚੱਲ ਲਈਦਾ ਆ ਨਾ। ਤੇ ਬਾਕੀ ਵਿਊ ਕਰੋ ਚੈੱਕ, ਠੀਕ ਹੈ ਜੀ। ਹੁਣ ਇੱਥੋਂ ਤੇ ਕਾਫੀ ਡਿਫੀਕਲਟ ਸੀਗਾ ਰੋਡ ਤੇ ਸਿੰਗਲ ਰੋਡ ਆ, ਚੜ੍ਹਾਈ ਚੜ੍ਹਾਈ ਆ, ਟੌਪ ਤੇ ਆ ਗਏ ਆ। ਵਿਊ ਬਹੁਤ ਸ਼ਾਨਦਾਰ ਆ, ਪਰ ਸਾਰੇ ਪਾਸੇ ਧੁੰਦੇ ਧੁੰਦੇ ਆ ਨਾ, ਕੋਈ ਦਿਖਾਈ ਨਹੀਂ ਦੇ ਰਿਹਾ। ਪਰ ਕਿਆ ਨਜ਼ਾਰਾ ਯਾਰ ਇੱਥੇ ਦਾ, ਆਸਮ। ਤੇ ਇੱਥੇ ਸਾਨੂੰ ਭਾਈ ਸਾਹਿਬ ਮਿਲੇ ਆ ਗੁਰੂਗ੍ਰਾਮ ਤੋਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ? ਤੇ ਇਹਨਾਂ ਨੇ ਮੈਨੂੰ ਥੋੜਾ ਗਾਈਡ ਵੀ ਕੀਤਾ ਆ। ਨੇਚਰ ਦੇ ਬਹੁਤ ਅੱਛੇ ਆ। ਇਹ ਵੀ ਇਕੱਲੇ ਹੀ ਆਏ ਆ, ਗੱਡੀ ਲੈ ਕੇ ਆਏ ਆ। ਇਹ ਵੀ ਦਿੱਲੀ ਤੋਂ ਆਏ ਆ, ਗੁੜਗਾਉਂ ਤੋਂ, ਗੁੜਗਾਉਂ ਬੋਲੋ, ਗੁਰੂਗ੍ਰਾਮ, ਗੁਰੂ ਗੁਰੂਗ੍ਰਾਮ ਤੇ ਆਏ।
गुड़गांव से, गुरुग्राम
ਤੇ ਵਧੀਆ ਲੱਗਾ ਇਹਨਾਂ ਨੂੰ ਮਿਲ ਕੇ ਇੱਥੇ। ਇਹ ਵੀ ਸੋਲੋ ਟਰੈਵਲਰ ਆ ਤੇ ਗੋਲਫ ਵੀ ਖੇਲਦੇ ਆ ਤੇ ਵਧੀਆ ਪਰਸਨੈਲਿਟੀ ਆ। ਤਾਂ ਮੈਂ ਕਿਹਾ ਕਿਉਂ ਨਾ ਤੁਹਾਡੇ ਨਾਲ ਇਹ ਵੀ ਰੂਬਰੂ ਕਰੀਏ। ਹੋਰ ਸੁਣਾਓ, ਠੀਕ ਹੋ?
जी।
क्या कहना चाहते हो? ये ये, ये जो व्यू है, शिमला आते हो, हिमाचल आते हो, उत्तराखंड जाते हो, इसके बारे में बताओ।
कुछ नहीं,
दिल्ली से दूर वादियों के अंदर।
मैं इस बार तो मैं खास गोल्फ खेलने आया हूँ दस दिन के लिए।
गोल्फ के मैदान तो वहां भी हो गए और यहीं क्यों आए हो?
हाँ, वहाँ पे भी <laughs> मौसम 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 मौसम।
<laughs> बात तो वही है ना। हाँ, वो यहाँ का जो वेदर है ना, वेदर अलग है। यहाँ के जो व्यू है ना, जो ये आपको खींचते हैं अपनी तरफ। ये जो वादियां हैं ना, ये आपसे बातें करती है, अगर आप बातें करना चाहो तो। अगर यार इतनी दूर आए हैं तो टल्ली होना है तो इसके मैं ना वीडियो डालता रहता हूँ। ये नशा है मेरा, मेरा नेचर से बहुत प्यार है भाजी, बहुत ज़्यादा। तो नशा डालना तो ये डालो, अच्छे वाला डालो यार। इतनी गर्मी हो गई है, लोगों को दरख्त ले जाने लगाने चाहिए ना। जो दारू की बोतल पी, चलो मैं नहीं कहता, अपनी अपनी है। और थोड़ा बहुत निकाल के ना, ज़्यादा नहीं तो एक मंथ में थोड़े थोड़े ना दस पंद्रह लगाओ। आप नहीं लगाओ, अपने रिलेटिव्स को, फ्रेंड को व्हाट्सएप मैसेज कर दो यार, लगाने चाहिए। अगर यही हाल रहा ना तो जो वर्ल्ड का हाईएस्ट टेम्परेचर है ना, fifty point fifty six point seven या एट है अमेरिका का, तो सेकंड हाईएस्ट अपना महाराष्ट्र का हो गया फिफ्टी सिक्स पॉइंट फाइव या सिक्स के आसपास है।
हम्म, आप और एक नींबू।
ਲਗਾਓ ਯਾਰ, ਖੂਬ ਲਗਾਓ। ਤੇ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਠੀਕ ਹੈ ਜੀ, ਤੋ ਆਓ ਲੈ ਚੱਲੇ ਕਰਦਾ।
आप चलिए, मैं इस, इस बार नहीं जा सकता घर में।
ਚਲੋ ਦਰਸ਼ਨ ਕਰਦੇ ਆ ਮੰਦਿਰ ਦੇ ਹੁਣ।
चलिए, नमस्ते।
ਹਾਟੂ ਪੀਕ ਦੇ ਉੱਤੇ ਆ ਕੇ ਹੈਗਾ ਜੀ ਹਾਟੂ ਮੰਦਿਰ ਤੇ ਵਿਊ ਇੱਥੇ ਬਹੁਤ ਸ਼ਾਨਦਾਰ ਦਿਖਾਈ ਦਿੰਦੇ ਆ ਇੱਥੋਂ ਉੱਪਰੋਂ, ਪਰ ਇਸ ਵੇਲੇ ਸਾਰੇ ਪਾਸੇ ਨਾ ਧੁੰਦ ਆ ਤੇ ਵੈਦਰ ਜਿੱਦਾਂ ਕਹਿ ਲਓ ਵੀ ਥੋੜਾ ਮੀਂਹ ਮੂੰਹ ਕਰਕੇ ਨਾ ਇਦਾਂ ਦਾ ਹੋਇਆ ਆ। ਤੇ ਤੇ ਜੇ ਮੀਂਹ ਨਾ ਹੋਣ, ਧੁੱਪ ਹੋਵੇ ਤਾਂ ਫਿਰ ਵਿਊ ਬਹੁਤ ਸ਼ਾਨਦਾਰ ਦਿਖਾਈ ਦਿੰਦੇ ਕਹਿੰਦੇ ਇੱਥੋਂ ਨਾ। ਮੈਂ ਫਸਟ ਟਾਈਮ ਆਇਆ ਇੱਥੇ ਤੇ ਬਹੁਤ ਵਧੀਆ ਲੱਗ ਰਿਹਾ, ਤੁਸੀਂ ਵੀ ਦੇਖੋ। ਤੇ ਇਹ ਆ ਮੇਨ ਐਂਟਰੀ ਮੰਦਿਰ ਦੀ।
ਇਸ ਸਾਈਡ ਇਸ ਟਾਈਮ ਧੁੰਦ ਜ਼ਿਆਦਾ ਹੋਣ ਕਰਕੇ ਨਾ ਵਿਊ ਕੋਈ ਅੱਛਾ ਨਹੀਂ ਦਿਖਾਈ ਦਊਗਾ, ਤੇ ਇੱਥੇ ਦਰਸ਼ਨ ਕਰਕੇ ਤੇ ਫਿਰ ਚੱਲਾਂਗੇ ਅੱਗੇ ਸਾਂਗਲਾ। ਨਾਰਕੰਡਾ ਆ ਕੇ ਜਦੋਂ ਆਪਾਂ ਕਾਫੀ ਟਫ ਆ ਰੋਡ, ਤੇ ਜਿਹਦੀ ਡਰਾਈਵਿੰਗ ਸਕਿੱਲਸ ਵਧੀਆ ਉਹੀ ਖੁਦ ਗੱਡੀ ਲੈ ਕੇ ਆਇਓ, ਕਿਉਂਕਿ ਜਿਹੜਾ ਨਾ ਇਹ ਸਿੰਗਲ ਰੋਡ ਆ ਨਾ, ਚੜ੍ਹਾਈ ਬਹੁਤ ਜ਼ਿਆਦਾ ਆ, ਤੇ ਬਾਕੀ ਤਾਂ ਵਧੀਆ ਬੰਦਾ ਆ ਜਾਂਦਾ ਗੱਡੀ ਲੈ ਕੇ ਨਾ। ਤੇ ਇੱਥੇ ਦਰਸ਼ਨ ਕੀਤੇ ਮੰਦਿਰ ਦੇ ਅੰਦਰ ਆਪਾਂ ਵੀਡੀਓ ਬਣਾ ਨਹੀਂ ਸਕਦੇ ਕਿਉਂਕਿ ਉੱਥੇ ਲਿਖ ਕੇ ਵੀ ਲਾਇਆ ਇਹਨਾਂ, ਜਿੱਥੇ ਜਿਹੜਾ ਲਿਖਿਆ ਹੋਵੇ ਤੇ ਆਪਾਂ ਉਹ ਮੰਨੀਦਾ ਆ। ਤੇ ਪੰਡਤ ਹੁਣੀ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ। ਪੰਡਤ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਕੀ ਹਾਲ ਚਾਲ ਹੈ?
सब ठीक है जी, बढ़िया जी। जय माता दी। ये काली माँ का मंदिर है जी।
जी।
ये पांडव द्वारा स्थापित हुआ मंदिर है। कहा जाता है कि जब पांडव का अज्ञातवास हुआ था, कहते हैं कि यहाँ पे पांडव आए थे तो उन्होंने यहाँ पे माँ द्रौपदी की पूजा अर्चना की थी, स्थापना उसमें ही की है।
हाँ जी।
तो मंदिर अभी नया बना है, इसको बन के अभी बारह साल हुई जी मंदिर को। बाकी तो जी जी।
बारह साल हुए? नहीं तो ऐतिहासिक मंदिर है, पहले भी जहाँ पुराना मंदिर था।
जी जी, पहले इससे पहले आरसीसी का मंदिर बना होता, उससे पहले एक छोटा सा लकड़ का मंदिर बना होता।
जी जी।
तो उससे पहले सिर्फ जो अंदर ये पिंडी रूप है जी, जो पांडव द्वारा स्थापित है, सिर्फ यही थी जी यहाँ पे, बाकी कुछ नहीं था जी।
जी, जी, जी। जी जी
फिर जब यहाँ पे एक ट्रस्ट बनी, फिर जाके धीरे धीरे यहाँ पे मंदिर का काम चला, तो अब आज देखते हैं कि ये नया मंदिर बन चुका है।
हम्म।
इसको बन के बारह साल हो चुके हैं जी नया मंदिर को बन के।
पंडित जी बहुत बढ़िया व्यू आ रहा है, बहुत अच्छा, यानी मन को सुकून मिलने वाला ना।
हाँ जी जी।
यहाँ मंदिर का जो इधर से आते हैं ना, जो जो एंट्री है, तो अच्छा व्यू आता है ना।
जी जी। ए- एक तो ऐसा कि आजकल अब थोड़ा बरसात का मौसम है। तो अब यहाँ पे थोड़ी धुंध भी पड़ी है, तो लोगों का आना जाना भी अब थोड़ा कम हो चुका है बरसात के मौसम में।
जी जी जी। हम्म। ठीक, ठीक। नहीं, नहीं, सही।
तो बाकी अब ये जैसे अभी यहाँ में कहीं मई मई के महीने में मेला लगता है।
अच्छा, मई के महीने मेला लगता है।
जी, जी जी। तो यहाँ एक पूरे महीने मेला चलता है।
सही है।
तो कम से कम यहाँ पे आठ दस हजार लोग एक दिन में होते हैं।
अच्छा वेरी गुड,
तो बाकी पूरे दो महीने में, एक महीने में मेला चलता है, तो रश तो यहाँ पूरे दो दो महीने रहता है। तो बाकी जैसे अब बरसात डल रही है तो अब लोग को आना जाना थोड़ा कम हो जाएगा, क्योंकि अब ऐसा कि हमारे जो यहाँ के आसपास के जो लोग हैं वो ऐसा कि अभी कम से कम आएंगे।
जी जी जी। वो आएंगे ना,
अब हमारे थोड़ा सा कि कुछ एक महीने बाद सीजन स्टार्ट होने वाला है सेब का, एप्पल का।
अच्छा, एप्पल का, बिल्कुल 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 बिल्कुल।
जी, जी। तो अब लोगों का आना जाना थोड़ा कम हो जाएगा। तो जैसे ही अब हमारे यहाँ का लोकल आदमी का सीजन क्लोज हो जाए हो जाएगा फिर जाके बस ये और दो महीने वैसे ही अक्टूबर और सिर्फ सितंबर अक्टूबर में काफ़ी लोग रहेंगे, नवंबर दिसंबर में तो फिर जाके ये यहाँ पे बर्फ़ पड़ती है, तो ये मंदिर भी बंद- जी जी, यहाँ कम से कम दस पंद्रह फीट बर्फ पड़ती है।
तो फिर फिर बाहर से आने शुरू हो जाएंगे। अच्छा, मंदिर बर्फ पड़ता है? कितने महीने बंद रहता है?
तो ये सर्दी में ते- तीन चार महीने बंद रहता है, जैसे कि अब नवंबर दिसंबर से आगे मार्च अप्रैल तक मंदिर बंद रहता है।
अच्छा। तो फिर आप कहाँ रहते हो?
तो हम अपने घर निकल जाते हैं। जी, जी।
अच्छा, क्या बात है। तो जो मैं पहले गया था, मैंने ट्रैक किया था बिजली महादेव, कमरू नाग जी।
जी जी। जी जी, कमरू नाग।
तो बिजली महादेव वो वहाँ भी बर्फ पड़ जाती है। जो पंडित जी है वो अच्छे हैं, मैं जहाँ जाता हूँ सबसे प्यार होता है हमारा तो जी।
अरे हमारा भी यही है कि सब से प्राय प्यार बनाए रखे।
जी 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 अच्छा, ये ये जैसे ना कोई दूर से आती है संगत ना, तो उनको रहने के लिए है यहाँ पे कुछ?
जी जी। रहने का सर ऐसा है एक्चुअली, जैसे अब यहाँ पे तो काफ़ी टूरिस्ट भी आ रहा है, तो यहाँ पे ठहरने का थोड़ा नहीं है ना सर, ठहरने का नहीं है क्योंकि हाँ, उसके लिए तो ऐसा कि अब अब थोड़ा हम अपनी वजह से कर लेते हैं, अपने साथ एडजस्टमेंट कर लेते हैं।
हाँ, नहीं है ना? नहीं, कोई पर देर सवेर आ गया तो उसके लिए कुछ है? हाँ, वैसे नहीं है, अगर हाँ दूर सवेर आ गया तो
बाकी वो यदि कैसे बाहर से बहुत सारे लोग आते हैं तो उनके लिए रहने के लिए नहीं।
उनके लिए नहीं है ना?
बाकी जैसे अब यहाँ पे मई के महीने में जब मेला लगता है तो यहाँ पे भंडारे चलता है, हाँ, तो जाना भी कम हो गया है।
फिर तो बड़ा चलता। जी ठीक ठीक ठीक।
जी
चलो, बहुत बढ़िया लगा पंडित जी आपसे मिलके।
ओके जी, जय माता दी।
जय माता दी जी। क्या नाम क्या आपका?
मेरा नाम है जी ललित शर्मा।
ललित शर्मा।
जी
ते ठीक है पंडित जी, फिर गेड़ा मारेंगे। मेरा मेरा भाई है यहाँ पे ये बिल्कुल बिल्कुल।
कोई नहीं, कोई नहीं, आइए महाराज, आप अपनी फैमिली को लेके आइए, अपने मित्र को लेके आइए।
नहीं, मेरा भाई है यहाँ पे, क्या बोलते हैं, ए, शिमला में।
शिमला में जी। हाँ जी, अच्छा जी,
आ, वो मेरा फ्रेंड है, तो मैनेजर है बैंक में पे, तो उसका नाम है तुषार।
जी जी
तो उसी ने मैं वही मेरा जो ट्रिप है ना वही प्लान कर रहा है वहाँ बैठ के, मेरे को स्टेप बाय स्टेप बता रहा है कहाँ पहुँच गया।
जी जी, चलो ठीक है, बहुत बढ़िया,
मैं कहा यहाँ पहुँच गया, तो नारकंडा से राइट टर्न लो तो वहाँ पे ये हाटू पीक है, वहाँ मंदिर है, वहाँ जाके आओ।
चलो जी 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 जी, बहुत बढ़िया, बहुत बढ़िया, जी जी, बहुत बढ़िया।
तो बढ़िया गाइड कर रहा है वो। तो तुषार तेरे लिए भी एक thank you यार।
हाँ जी, जी चलो ठीक है, ओके जी, जय माता दी।
तो ਠੀਕ ਆ ਪੰਡਿਤ ਜੀ, ਓਕੇ, ਜੈ ਮਾਤਾ ਦੀ। ਤੇ ਇੱਕ ਗੱਲ ਤਾਂ ਪੰਡਿਤ ਜੀ ਹੁਣੀ ਕਰਨਾ ਭੁੱਲ ਗਏ, ਜਿੱਦਾਂ ਹੁਣ ਮੈਨੂੰ ਇਹਨਾਂ ਨੇ ਦੱਸੀ ਆ। ਤੇ पंडित जी क्या बता रहे थे आप यहाँ की जो अभी तो धुंध है ना, ये अब धुंध निकल जाती है।
हाँ जी, यहाँ से तो व्यू काफ़ी अच्छा दिखता है, जैसे कि आप यहाँ से श्रीखंड किन्नर, जी जी, श्रीखंड किन्नर कैलाश मणिमहेश, यहाँ से और केदारनाथ बद्रीनाथ की चोटियाँ सामने दिखती है यहाँ से।
हाँ हाँ, अच्छा, श्रीखंड यहाँ से दिखाई देते हैं? यहाँ से केदारनाथ बद्रीनाथ जी, अरे वाह क्या बात।
जी महाराज एकदम, जी जी, यहाँ से हर एक जगह दिखती है यहाँ पे।
ठीक है जी।
जी
तो ये कब आना चाहिए जब ये देखना हो, ये दृश्य देखना हो?
आपको वैसे यहाँ पे अप्रैल मई के महीने में आना चाहिए, क्योंकि मई मई और अप्रैल के महीने में यहाँ पे काफ़ी काफ़ी अच्छा व्यू दिखता है यहाँ पे।
ओके, ये सारा दृश्य दिखता है, दिखाई देता है।
नहीं तो अब आगे जैसे अब सितंबर अक्टूबर का महीना आता है, इसमें भी आ सकते हैं आप।
हाँ हाँ हाँ,
नवंबर में तो यहाँ बर्फ पड़नी शुरू हो जाती है अक्टूबर के बाद।
क्या बात है, क्या बात है।
जी महाराज आ सकते हैं।
ये आपने बहुत यूनिक बात बताई, ये तो पता नहीं था मेरे को।
जी जी जी
तो केदारनाथ जी भी दिखाई देते हैं यहाँ से?
जी जी, केदारनाथ की जो चोटियाँ है हमारे वो चोटियाँ यहाँ से दिखाई देती है।
चोटियां हैं, दिखाई देते हैं।
जी जी।
अरे वाह क्या बात है। ਤੋ ਮੰਦਿਰ ਦੇ ਦਰਸ਼ਨ ਕਰ ਲਏ ਆ, ਪੰਡਿਤ ਜੀ ਨਾਲ ਗੱਲਬਾਤ ਤੁਹਾਡੀ ਕਰਾਤੀ ਆ। ਉੱਥੋਂ ਤੁਰਨ ਤੋਂ ਬਾਅਦ ਇੱਕ ਜਿਹੜੀ ਮੈਨੂੰ ਬਹੁਤ ਵਧੀਆ ਚੀਜ਼ ਲੱਗੀ, ਇਹ ਸਾਡੇ ਮਿਲੇ ਆ ਅੰਕਲ ਜੀ ਔਰ ਆਂਟੀ ਜੀ, ਠੀਕ ਆ। ਤੇ ਮੈਂ ਤਾਂ ਕਿਹਾ ਵੀ ਇਹ ਦਰਸ਼ਨ ਕਰਨ ਆਏ, ਦਰਸ਼ਨ ਤਾਂ ਕਰਨ ਆਏ ਆ, ਪਰ ਯਾਰ ਕਿਹੜੀ ਜਗ੍ਹਾ ਜਿਹੜੀ ਇਹਨਾਂ ਨੇ ਨਹੀਂ ਦੇਖੀ, ਵਿਜ਼ਿਟ ਕੀਤੀ ਆ ਤੇ ਟੱਚ ਕਰ ਗਏ ਆ ਦਿਲ ਨੂੰ। ਤੇ ਆਪਾਂ ਪੰਜ ਮਿੰਟ ਇਹਨਾਂ ਨਾਲ ਗੱਲਬਾਤ ਕਰਦੇ ਆ। ਤੇ ਅੰਕਲ ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ ਨਾ।
बिल्कुल, वो तो नंबर है, बस उम्र तो नंबर है।
ਆ ਜਾਓ ये तो अंकल कहाँ कहाँ गए हो आप?
बिल्कुल बिल्कुल, हम हम गए सारे हिंदुस्तान, हाँ, लेह लद्दाख शुरू करो, लेह लद्दाख से शुरू करो, उधर कश्मीर बोलो, इधर कश्मीर बोलो, या अंडमान निकोबार बोलो, बिल्कुल, यहाँ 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 गुजरात गुजरात बोलो, यहाँ बम्बई बोलो, यहाँ मद्रास बोलो, सिटीज जो है सिटीज तो है ही, सारे मंदिर घूम घूम चुके हैं।
कहाँ कहाँ गए हो? आ जाओ। सारा हिंदुस्तान घूम लिया। अरे अरे वाह, अच्छा हाँ, अड़ी इधर आओ जी। अंडमान निकोबार, अरे क्या बात, अरे अरे
अमरनाथ, असम, गुवाहाटी जो है कामाख्या मंदिर।
हाँ,
अच्छा।
मैंने ना मैंने मैंने अंकल को पूछा, ਮੈਂ ਕਿਹਾ ਅੰਕਲ ਅੰਕਲ ਜੀ ਕੋਲਕਾਤੇ ਦੇ ਆ ਨਾ, ਤੇ ਮੈਂ ਅੰਕਲ ਜੀ ਨਾਲ ਗੱਲ ਕੀਤੀ। ਅੰਕਲ, ਪੰਜਾਬੀ ਸਮਝ ਬੋਲੋ?
हाँ, बिल्कुल बिल्कुल, कोई
ਤਾਂ ਮੈਂ ਅੰਕਲ ਨਾਲ ਗੱਲ ਕੀਤੀ, ਮੈਂ ਕਿਹਾ ਅੰਕਲ ਜੀ, ਮੈਂ ਗੁਜਰਾਤ ਗਿਆ ਸੀਗਾ ਤੇ ਮੈਂ ਗਿਰਨਾਰ ਪਰਬਤ ਗਿਆ ਤਾਂ ਸੁਣਾ ਆਪਨੇ? ਅਰੇ ਕਹਿੰਦਾ ਸੁਣਾ ਨਹੀਂ, ਮੈਂ ਜਾ ਕੇ फिर जाके आया हूँ। तो बहुत बढ़िया लगा अंकल जी। आप और आपके आप हमारी ये वीडियो देख के ना बहुत लोगों का मन करेगा, यार हम घर बैठे हैं, अरे ये कहाँ कहाँ घूम के आ गए।
बिल्कुल। कहाँ घूमते आते हैं हम। नहीं गए।
और इतनी बड़ी बड़ी ट्रैकिंग की है, अमरनाथ जी का ट्रैक किया है, केदारनाथ जी का ट्रैक किया आपने, यमुनोत्री गंगोत्री भी किया है, वो ट्रैक किया और ये देखो यार इनकी, है ना?
बिल्कुल, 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 बिल्कुल।
और जो लोग ना, देखो कई लोग ना कोसते रहते हैं, कोसते रहते हैं यार, अरे कोसना बंद करो यार, इधर देखो। आंटी, आप क्या कहोगे?
नहीं, पिछले साल हम वैष्णो देवी भी ट्रैक किया।
अरे क्या बात है, क्या बात है, आप धन्य हो।
बिल्कुल ट्रैक मतलब चल के चल के ऊपर आया, चल के वापस आया।
ਧੰਨ ਹੋ ਤੁਸੀਂ ਯਾਰ।
बहुत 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 अच्छा जी, अभी thank you.
बहुत। Okay जी, ओके।
फिर आगे आगे मिलेंगे क्योंकि हम उसी रास्ते में जा रहे हैं।
हाँ, रास्ते में मिलते रहेंगे।
यस, हम तो अभी तो सरान में रुकेंगे आज रात को।
जी जी।
फिर आगे जाएंगे शिमला।
अच्छा, क्या बोलोगे, बताओगे?
अरे ये तो बहुत अच्छे मिले, ये, ये हमारे जैसे ही हैं, देखते हैं वो सारा दुनिया घूम चुके हैं, सारे ट्रैकिंग कर चुके हैं।
Oh my God.
कहाँ कहाँ ऊपर कहाँ कहाँ गए हैं। बहुत अच्छा लगा, बहुत अच्छा लगा।
ਓਕੇ ਆਂਟੀ ਜੀ।
Thank you.
Thank you. Narkanda ਤੋਂ ਬਾਅਦ ਅਗਲਾ ਫਿਰ ਸੰਗਲਾ ਵੈਲੀ ਤੇ ਰਸਤੇ ਵਿੱਚ ਆਏ ਆ ਵਿਊ, ਦੇਖਿਓ ਜਰਾ। ਇਹ ਹੈਗਾ ਜੀ ਐਪਲ ਵੈਲੀ। ਇਹ ਸਾਰੇ ਸੇਬ ਦੇ ਦਰਖਤ ਆ ਰਹੇ ਆ। ਤਕਰੀਬਨ ਹੁਣ ਇਹ ਗਾਂਹ ਚੱਲ ਪੈਣਾ ਸੇਬ, ਇਹ ਪੱਕ ਜਾਣਾ, ਲਾਲਗੀ ਤੇ ਆ ਗਿਆ ਸੇਬ ਨਾ ਇਹ। ਉਹ ਦੇਖਾ ਕਿਆ ਵਿਊ ਹੈ ਯਾਰ। ਤੇ ਇਹਨਾਂ ਸਾਰਿਆਂ ਨੂੰ ਢੱਕਣਾ ਪੈਂਦਾ ਕਹਿੰਦੇ, ਇਹ ਨਾ ਢੱਕ ਕੇ ਰੱਖਦੇ ਆ। ਉਹਦੇ ਉੱਤੋਂ ਜਿੱਦਾਂ ਨੈਟ ਲਾਈ ਹੋਆ ਇਹਨਾਂ ਨੇ ਆ, ਨੀਚੇ ਵੀ ਖੱਡ 'ਚ ਵੀ ਆ, ਉਹ ਉੱਪਰ ਤੱਕ ਸਾਰੇ ਐਪਲ ਹੀ ਐਪਲ ਆ।